ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 6 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। 6 ਦੇ 6 ਬਾਈ ਨਗੀਨੇ ਆ, ਡਾਇਮੰਡ ਪੀਸ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕਾਲੇ? ਵਧੀਆ?
ਹਾਂ ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਡਾਕਟਰ।
ਠੀਕ ਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹ ਆ ਡਾਕਟਰ, ਘੰਟੇ 'ਚ ਬੱਸੀਆਂ ਨਾਲ ਦੀ ਨਾਲ ਹੀ ਸੇਲ ਹੋ ਗਈਆਂ, ਇੱਕ ਘੰਟੇ ਦੇ ਅੰਦਰ ਅੰਦਰ ਹੀ।
ਬੱਚੇ ਚੰਗੇ ਹੁੰਦੇ ਆ?
ਚੰਗੇ ਬੱਚੇ ਆ, ਬੱਚੇ ਵੀ ਸਾਰੇ ਫਾਰਮ ਵਾਲੇ ਚੰਗੇ ਹੀ ਹੈਗੇ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਾਂ ਨੂੰ ਭਦੌੜ ਇੱਕ ਪਾਸੇ ਭਾਈ ਰੂਪਾ।
Mobile number?
6295955632।
ਬਾਈ ਕਾਲੇ, ਦੰਦੋਂ ਖੀਰੀਆਂ?
ਦੰਦੋਂ ਖੀਰੀਆਂ ਡਾਕਟਰ। ਜੇ ਕੋਈ ਹੋਊਗਾ ਨਿਸ਼ਾਨ, ਉਹ ਵੀ ਆਪਾਂ ਵੀਡੀਓ 'ਚ ਦੱਸਾਂਗੇ। ਇੱਕ ਬੱਸੀ ਦੇ ਮਾੜਾ ਜਿਹਾ ਕਣਕ ਦੇ ਦਾਣੇ ਇੰਨਾ ਨਿਸ਼ਾਨ ਹੀ ਆ।
ਠੀਕ ਆ।
ਥਣ ਨਹੀਂ ਬਣਦਾ ਉਹ।
ਨਹੀਂ, ਚਾਰ ਥਣ।
ਚਾਰ ਹੀ ਥਣ ਆ, ਹਾਂ।
ਚਾਰ ਥਣ, ਦੰਦੋਂ ਖੀਰੀਆਂ।
ਪੂਰੀਆਂ ਚੰਗੀਆਂ ਝੋਲੀਆਂ, ਦੰਦੋਂ ਖੀਰੀਆਂ।
ਮੌਕੇ ਤੱਕ ਦੀ ਗਾਰੰਟੀ?
ਹਾਂ ਡਾਕਟਰ, ਜਮਾ ਘਰ ਤੱਕ ਗਾਰੰਟੀ।
ਠੀਕ ਆ ਬਾਈ। ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ, ਕਿਹੜੀ ਬਰੀਡ ਹੈ?
ਇਹ ਜਰਸੀ 'ਚ ਆ ਗਈ ਡਾਕਟਰ।
ਜਰਸੀ 'ਚ ਆ ਗਈ।
ਕੌਫੀ ਕਲਰ 'ਚ।
ਓਕੇ। ਕਿੰਨੀ ਉਮਰ ਆ ਕਰਮ ਵਾਲੀ ਦੀ?
ਇਹਦੀ ਉਮਰ ਹੋਊਗੀ 10 ਕੁ ਮਹੀਨੇ।
10 ਮਹੀਨਿਆਂ ਦੀ ਉਮਰ।
ਹਾਂ ਹਾਂ।
ਟੀਕਾ, ਸੀਮਨ?
ਡਾਕਟਰ, ਸੀਮਨ ਸਾਰੇ ਰਿਕਾਰਡ ਵਾਲੇ ਬੱਚੇ ਹੈਗੇ।
ਓਕੇ।
ਹਾਂ, ਪਰ ਆਪਾਂ ਸੀਮਨ ਤਾਂ ਦੱਸਣਾ ਹੀ ਨਹੀਂਗਾ।
ਦੱਸਣਾ ਹੀ ਨਹੀਂਗਾ।
ਹਾਂ, ਪ੍ਰਿੰਟ ਦੇਖ ਲਾ, ਜਾਤ ਬਰੀਡ ਕੰਨੋਂ ਦੇਖ ਲਾ, ਸਾਰੀਆਂ ਓਕੇ ਆ।
ਸਹੀ ਗੱਲ ਆ। ਦੁੱਧ ਵੀ ਬਾਈ ਅੱਗੇ ਪਰ ਐ ਮੰਨ ਕੇ
ਹਾਂ, ਦੁੱਧ ਦਾ ਸੇਵਾ ਦਾ। ਹੁਣ ਮੈਂ ਕਹਿ ਸਕਦਾ ਇਹਨਾਂ ਨੂੰ ਵੀ ਇਹ ਬੱਸੀਆਂ 50-50 ਲੀਟਰ ਵਾਲੀਆਂ। ਆਪਾਂ ਕਿਹੜਾ ਚੋਇਆ ਵਾ, ਆਪਾਂ ਗਾਂਹ ਤੋਂ ਲਿਆਂਦੀਆਂ ਬੱਸੀਆਂ।
ਸਹੀ ਆ।
ਜਾਤ ਬਰੀਡ ਦੇਖ ਕੇ ਆਪਾਂ
ਫਾਰਮ ਆ ਬਾਈ ਦਾ, ਫਾਰਮ ਚ ਬਾਈ ਕੋਲੇ ਹੈਗੀਆਂ 15 ਕੁ ਗਾਵਾਂ ਬਾਈ, ਚੰਗੇ ਦੁੱਧ ਤੇ ਚੱਲਦੀਆਂ ਨੇ। ਪਰਖ ਬਾਈ ਨੂੰ ਸਾਰੀ ਆ, ਬਰੀਕੀ ਦੀ ਪਰਖ ਆ ਹਨਾ ਬਾਈ, ਪਰਖ।
ਹਾਂ ਹਾਂ, ਹੁਣ ਆਪਾਂ ਬਣਾ ਕੇ ਕਹਿ ਸਕਦੇ ਆਂ ਕਿ ਵੀ ਆਹ ਇੰਨੇ ਸੀਮਨ ਵਾਲੀ ਆ, ਫਲਾਨੇ ਸੀਮਨ ਦੀ ਆ, ਇਹ ਇੰਨਾ ਰਿਕਾਰਡ ਆ ਇਹਦੀ ਮਾਂ ਥੱਲੇ, ਉਹਦਾ ਕੀ ਫਾਇਦਾ ਕਿ ਝੂਠ ਮਾਰਨਾ।
ਸਹੀ ਆ ਬਾਈ।
ਜਦੋਂ ਆਪਣਾ ਮਾਲ ਵਿਕੀ ਜਾਂਦਾਗਾ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ, ਬਰੀਡ ਫੁੱਲ ਆ, ਟੋਆ, ਬੋਦੀ, ਸਨੱਖ ਪੁਣਾ, ਕਲਰ, ਚਮਕ ਪੂਰੀ ਇੱਕ ਨੰਬਰ ਵੱਛੀ ਆ। ਡਾਇਮੰਡ ਪੀਸ ਆ ਯਾਰ।
ਜਮਾਂ ਡਾਕਟਰ।
ਬਹੁਤ ਮੰਗ ਆ, ਜਰਸੀ ਬੱਚੇ ਤਾਂ ਬਹੁਤ ਘੱਟ ਹੀ ਮਿਲਦੇ ਹੈਗੇ ਬਾਈ। ਬਾਕੀ
ਪਰ ਆਪਾਂ ਨਹੀਂ ਕਹਿਣਾਗਾ, ਮਾਲਕਾਂ ਨੇ ਦੱਸਿਆਗਾ।
ਸਹੀ ਆ।
ਇਹ ਵੀ ਇਹ ਜੱਗ ਬੁੱਲ ਦੀ ਹੈਗੀ।
ਓਕੇ ਬਾਈ।
ਹਾਂ, ਠੀਕ। ਪਰ ਆਪਾਂ ਕਹਿਣਾ ਨਹੀਂਗਾ, ਮਾਲਕਾਂ ਨੇ ਦੱਸਿਆ।
ਕਿਉਂਕਿ ਆਪਾਂ ਹੱਥੀਂ ਨਹੀਂ ਭਰਾਇਆ ਹਨਾ ਬਾਈ।
ਹਾਂ ਹਾਂ। ਬਾਕੀ ਜਿਹੜੀ ਚੀਜ਼ ਆ ਉਹ ਆਪਾਂ ਨੂੰ ਦੀਂਹਦੀ ਹੈਗੀ, ਅਗਲੇ ਨਿਰਖ ਪਰਖ ਨਾਲ ਲੈਣੀ ਹੈ ਚੀਜ਼।
ਸਹੀ ਗੱਲ ਆ ਬਾਈ।
ਬਾਕੀ ਜਿਹੜੀ ਚੀਜ਼ ਆ ਡਾਕਟਰ, ਉਹਦਾ ਸਾਹਮਣੇ ਆਊਗੀ, ਅੱਖਾਂ ਦੇ ਬਾਈ ਦਿਸੂਗੀ।
ਸਹੀ ਗੱਲ ਆ ਬਾਈ। ਮੁੱਲ ਆ
ਕਹਿਣਾ ਇਹ ਨਹੀਂਗਾ ਵੀ ਮੇਰੇ ਕਹਿਣ ਤੇ ਸੱਚ ਹੋ ਜੂ, ਪਰ ਆਪਾਂ ਕਹਿਣਾ ਨਹੀਂਗਾ, ਆਪਦੇ ਨਿਰਖ ਪਰਖ ਨਾਲ ਅਗਲੇ ਨੇ ਲੈਣੀ ਹੈ ਬੱਸੀ।
ਸਹੀ ਗੱਲ ਆ ਬਾਈ। ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਕਈ ਵਾਰੀ ਵਪਾਰੀ ਭਰਾ ਵੀ ਲੈ ਜਾਂਦੇ ਆ।
ਹਾਂ ਹਾਂ ਡਾਕਟਰ, ਤਾਂ ਹੀ ਉਹੀ ਆ, ਪੜਦਾ ਹੀ ਆ ਬਸ।
ਸਹੀ ਗੱਲ।
ਹੋਣਗੇ ਰੇਟ ਜਾਇਜ਼ ਹੀ।
ਪਰ ਉਹ ਰੇਟ ਨਹੀਂ ਕਰਨੇ ਆਪਾਂ।
ਝੋਲੀ ਦੇਖੋ ਇੱਕ ਨੰਬਰ, ਚਾਰ ਥਣ, ਵਲ ਵੁਲ ਕਰਮ ਵਾਲੀ ਦੇ ਪੂਰੇ ਆ। ਲੈ ਬਈ ਝੋਲੀ ਦੇਖੀ।
ਝੋਲੀ ਦਾ ਡਾਕਟਰ ਬੜੀ ਚੰਗੀ ਹੈ ਜਿਆਦੇ।
ਚਾਰ ਥਣ ਆ ਲੈ। ਕਿਆ ਬਾਤ ਆ।
ਕੱਲਾ ਕੱਲਾ ਥਣ ਪਿਆ ਦੇ।
ਮੈਂ ਕਹਿੰਦਾ ਪੂਰੀ ਸਫਾਈ ਚ ਦੇਖੀ ਜਿਵੇਂ ਫਾੜੀ ਵਾਲਾ ਅਡਰ ਤਿਆਰ ਕਰੂ।
ਹਾਂ ਹਾਂ, ਬਾਕੀ ਦੇਖ ਮਜ਼ਬੂਤ ਵੀ ਦੇਖ ਡਾਕਟਰ।
ਹਾਂ, ਥੋੜਾ ਬੜਾ ਦੇਖ ਸਹੀ ਗੱਲ ਆ ਬਾਈ।
ਚਮਕ ਚਮਕ ਪੂਰੀ ਹੈ ਵੱਛੀ ਦੀ।
ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਖਿੱਚ ਕੇ ਮੁੱਲ।
ਬਾਕੀ ਮੂੰਹ ਮੱਥਾ ਦੇਖ ਡਾਕਟਰ।
ਫੇਸ ਦੇਖ।
ਕੰਨ ਦੇਖੀ ਜਿਵੇਂ ਛੋਟਾ।
ਛੋਟਾ ਕੰਨ ਬਾਈ।
ਬਰੀਡ ਦਾ ਮੁੱਲ ਤਾਂ ਪੈਣਾ ਹੀ ਹੈ ਡਾਕਟਰ।
ਪੈਣਾ ਹੀ ਆ।
ਇਹ ਤਾਂ ਦਿਖ ਜਾਣਾ, ਇਹ ਆਮ ਬੰਦੇ ਨੂੰ ਪਤਾ ਹੈਗਾ ਵੀ ਬਰੀਡ ਆ।
ਸਹੀ ਗੱਲ ਆ ਬਾਈ। ਅੱਗੇ ਆ ਗਿਆ 2 ਨੰਬਰ।
ਅੱਗੇ 2 ਨੰਬਰ ਤੇ ਡਾਕਟਰ।
ਕਿੰਨੀ ਉਮਰ ਆ ਭਰਾ ਇਹਦੀ?
ਇਹਦੀ ਬਾਅਦ 10 ਕੁ ਮਹੀਨੇ ਹੋਊਗੀ ਉਮਰ ਡਾਕਟਰ।
ਓਕੇ ਬਾਈ, ਇਹ ਕਿਹੜੇ ਟੀਕੇ ਦਾ ਤਾਂ ਪਰ ਆਪਾਂ
ਟੀਕਾ ਦਾ ਡਾਕਟਰ ਆਪਾਂ ਦੱਸਣੇ ਨੀ, ਟੀਕੇ ਆਪਾਂ ਨੂੰ ਸਾਰੇ ਪਤਾ ਹੈਗੇ।
ਓਕੇ।
ਪਰ ਆਪਾਂ ਦੱਸਣੇ ਨਹੀਂਗੇ।
ਫੇਸ
ਕਿਉਂ ਅਗਲਾ ਆਇਆ ਟੀਕੇ ਤੇ ਵੱਧ ਯਕੀਨ ਕਰਦਾਗਾ, ਦੱਸਣ ਦੇ ਘੱਟ।
ਸਹੀ ਗੱਲ ਆ ਬਾਈ।
ਬਸ ਥੋੜਾ ਜਿਹਾ ਇਹ ਖੁੱਲੀਆਂ ਕਰਕੇ ਧਲਿਆਰਾ ਪਾਇਆ ਵਾਗਾ।
ਧਲਿਆਰੇ ਦੀ ਜ਼ਰੂਰ ਮੰਨਦੀ ਆ।
ਇਹਦਾ ਕਰਕੇ ਘੱਟ ਤੁਰਦੀ।
ਬਾਕੀ ਤੋਰਾ ਚੈੱਕ ਕਰਵਾਉਂਦੇ ਆ, ਤੋਰੇ ਦੀਆਂ ਇੱਕ ਨੰਬਰ ਆ। ਕਿਆ ਬਾਤ ਆ। ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਇੱਕ ਨੰਬਰ ਆ, ਬਿਊਟੀਫੁੱਲ ਆ, ਪੁੜਾ ਪੜਾ ਪੂਰਾ ਇੱਕ ਨੰਬਰ ਹੈਗਾ। ਦੇਖ ਬੱਚਾ।
ਜਾਤ ਬਰੀਡ ਕਨੋਂ ਡਾਕਟਰ ਕੋਈ ਵੀ ਵੱਛੀ ਮਾੜੀ ਨਹੀਂਗੀ।
ਸਹੀ ਗੱਲ ਆ ਬਾਈ। ਆਪ ਹੀ ਬੋਲਦੇ ਆ ਬੱਚੇ ਮੂੰਹੋਂ।
ਡਾਕਟਰ ਬੱਚੇ ਬੱਸੀਆਂ ਬੋਲਣਗੀਆਂ, ਆਪਾਂ ਦੱਸਣਾ ਕੋਈ ਬਾਹਲਾ ਨਹੀਂਗਾ ਉਹ ਹੁੰਦਾਗਾ ਵੀ ਆਪਾਂ ਬੋਲੀ ਜਾਗੇ, ਦੱਸੀ ਜਾਗੇ।
ਚੰਗੇ ਰਿਕਾਰਡ ਦੇ ਬੱਚੇ ਆ। ਸਹੀ ਗੱਲ।
ਉਹਦਾ ਸਾਹਮਣੇ ਕੈਮਰੇ ਦੇ ਆ ਗਈ ਚੀਜ਼ ਜਿਹੜੀ ਆਉਣੀ ਆ।
ਸਹੀ ਗੱਲ ਆ ਬਾਈ। ਬਾਕੀ ਬਰੀਕ ਆ ਵੱਛੀ, ਝੋਲੀ ਇੱਕ ਨੰਬਰ ਆ,
ਬਾਕੀ ਡੱਬ ਡਿਜ਼ਾਈਨ ਸਾਰਾ ਕੁਝ ਜਿਹੜੀ ਚੀਜ਼ ਆ ਉਹ ਸਾਹਮਣੇ ਆ ਡਾਕਟਰ। ਬਰੀਡ ਬੋਲਦੀ ਹੈਗੀ।
ਸਹੀ ਗੱਲ ਆ ਬਾਈ। ਬਾਕੀ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ ਆ, ਵਲ ਵੁਲ ਕਰਮ ਵਾਲੀ ਦੇ ਪੂਰੇ ਹੈਗੇ। ਲੈ ਅਡਰ ਦੀ ਕੁਆਲਿਟੀ ਦੇਖਿਓ ਤੁਸੀਂ।
ਥਣ ਥੂਣ ਤਾਂ ਡਾਕਟਰ ਕਿਸੇ ਵੱਛੀ ਦਾ ਮਾੜਾ ਨਹੀਂ।
ਝੋਲੀ ਬਹੁਤ ਚੰਗੀ ਹੈ ਯਾਰ, ਹਨਾ? ਇੱਕ ਨੰਬਰ ਝੋਲੀ ਆ, ਪੁੜਾ ਪੜਾ ਦੇਖੋ ਪਿੱਛੇ ਤੋਂ। ਬਾਕੀ ਸੁਭਾਅ ਬੜੇ ਠੰਡੇ ਆ।
ਹਾਂ, ਪੂਰੀ ਹਾਂ, ਭਲੇ ਬੱਚੇ ਹੈਗੇ ਪੂਰੇ ਠੰਡੀਆਂ ਬੱਸੀਆਂ। ਕੋਈ ਗਰਮ ਵੱਛੀ ਕੋਈ ਨਹੀਂ।
ਸਹੀ ਗੱਲ ਆ ਬਾਈ। ਕਿਆ ਇੱਕ ਦੂਜੀ ਤੋਂ ਵੱਧ ਕੇ ਆ ਬੱਚੇ, ਸਾਰੀ Top breed ਆ ਬਾਈ। ਅੱਗੇ ਆ ਗਿਆ 3 ਨੰਬਰ ਡਾਇਮੰਡ ਪੀਸ। ਪਹਿਲਾਂ ਫੇਸ ਦੇਖ ਕਰਮ ਵਾਲੀ ਦਾ।
ਡਾਕਟਰ ਫੇਸ ਦੇਖੀ, ਕੰਨ ਦੇਖ ਤੂੰ ਪਹਿਲਾਂ ਦਾ, ਮੂੰਹ ਮੱਥਾ ਵੱਛੀ ਦਾ।
ਸਹੀ ਗੱਲ ਆ। ਫੁੱਲ ਬਿਊਟੀ ਆ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀ ਦੀਆਂ ਕਿ ਨਹੀਂ?
ਬਾਕੀ ਪਲੀਆਂ ਬੱਸੀਆਂ ਡਾਕਟਰ ਪੂਰੀਆਂ।
ਪਲੀਆਂ ਵੀ ਜਾਨ ਵਾਲੀਆਂ ਨੇ ਕਿ ਨਹੀਂ ਬਾਈ?
ਬਾਕੀ ਮਾੜੀ ਝੋਲੀ ਦਿਖਾ ਦੇ ਡਾਕਟਰ ਦੀ ਵੱਛੀ।
ਝੋਲੀ ਦਿਖਾ ਦਿੰਦੇ ਆ ਬਾਈ। ਪਹਿਲਾਂ ਲੰਮੀ ਲੁੰਮੀ ਦੇਖੋ, ਪੂਰੀ ਜਾਨ ਵਾਲੀ ਵੱਛੀ।
ਪੂਰੀ ਪਲੀ ਵੱਛੀ ਹੈਗੀ।
ਝੋਲੀ ਦੇਖੋ ਲੈ, ਕਿਆ ਬਾਤ ਆ ਬਾਈ।
ਚਾਰ ਚਾਰ ਹੀ ਥਣ ਮਿਲਣਗੇ ਸਾਰੀਆਂ ਬੱਸੀਆਂ ਦੇ।
ਇੱਕ ਨੰਬਰ ਝੋਲੀ ਆ ਬਾਈ। ਚਮਕ ਫੁੱਲ, ਬਰੀਡ ਫੁੱਲ, ਬਿਊਟੀ ਫੁੱਲ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਬੱਚੇ ਇੱਕ ਚੀਜ਼ ਆ ਬਾਈ, ਦੱਸਦੇ ਬੋਲਦੇ ਆ।
ਚੀਜ਼ ਆ ਡਾਕਟਰ ਬੱਚੇ।
ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ।
ਚੰਗੀ ਚੀਜ਼ ਦਾ ਡਾਕਟਰ ਮੁੱਲ ਭਰ ਕੇ ਆਏ ਆਪਾਂ ਤੇ ਮੁੱਲ ਵੀ ਅਗਲਾ ਭਰੂਗਾ ਦੇਖ ਕੇ ਬੱਸੀਆਂ। ਦੇਖ ਜਾਤ ਵੱਛੀ ਦੀ।
ਸਹੀ ਗੱਲ ਆ ਬਾਈ। ਬਰੀਡ
ਦੱਸਦੀ ਆ ਬਰੀਡ ਹੈਗੀ ਆ।
ਕਹਿਣ ਨਾਲ ਬਰੀਡ ਨਹੀਂ ਬਣ ਜਾਂਦੀ, ਉਹ ਤਾਂ ਦੇਖ ਕੇ ਪਤਾ ਲੱਗ ਜਾਂਦਾ ਡਾਕਟਰ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਲੰਮੀ ਲੁੰਬੀ ਬਾਕੀ ਊਂ ਪਲੀ ਪੁਲੀ ਬੱਸੀ ਬਹੁਤ ਆ ਗਈ।
ਆਮ ਬੰਦਾ ਵੀ ਪਰਖ ਕਰ ਲੈਂਦਾ ਇਹ ਬੱਚਿਆਂ ਦੀ ਤਾਂ, ਕਿਉਂ ਬੱਚੇ ਚੰਗੇ
ਕੋਈ ਐ ਨਹੀਂਗਾ ਵੀ ਕੰਨ ਜੇ ਤਿੱਖੇ ਜੇ ਇਹਨਾਂ ਦੇ, ਗੋਲ ਕੰਨ ਆ ਜਮਾ। ਕੰਨਾਂ ਤੋਂ ਹੀ ਪਤਾ ਲੱਗ ਜਾਣਾ ਜੇ ਕੰਨ ਕਰਦੀ ਨਾ ਜਮਾ ਸਿੱਧੇ।
ਤੇ ਮੁੱਲ ਵੀਰੇ ਜਾਇਜ਼?
ਮੁੱਲ ਜਮਾ ਡਾਕਟਰ ਜਾਇਜ਼ ਹੋਣਗੇ ਬਰੀਡ ਦੇ ਹਿਸਾਬ ਨਾਲ ਹੀ।
ਠੀਕ ਆ।
ਅੱਗੇ ਵੀ ਜਾਇਜ਼ ਹੀ ਹੁੰਦੇ ਆ ਮੁੱਲ, ਤਾਂ ਹੀ ਜਾਨਵਰ ਉਹਦੀ ਸੇਲ ਹੋ ਜਾਂਦੇ ਆ।
ਬਾਹਲੇ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ ਹੋਣਗੇ, ਪਰ ਬੱਚਿਆਂ ਦੇ ਹਿਸਾਬ ਨਾਲ ਮੁੱਲ
ਬੱਚੇ ਦਾ ਡਾਕਟਰ ਵੀਡੀਓ ਪਾਇਆ ਨਹੀਂ ਦਿੰਦੇ, ਅੱਜ ਵੀ ਬੱਚੇ ਦਾ ਸੇਲ ਹੋਈ ਜਾਂਦੇ ਆ।
ਠੀਕ ਆ ਬਾਈ।
ਹਾਂ ਵੀ ਵੀਡੀਓ ਪਾਈ ਜਾਂਦੇ ਆ।
ਠੀਕ ਆ।
ਤੇ ਸੇਲ ਹੋਈ ਜਾਂਦੇ ਆ ਬੱਚੇ ਇਹਨਾਂ ਚੋਂ।
ਠੀਕ ਆ ਬਾਈ।
ਦੇਖ ਡਾਕਟਰ।
ਲੈ ਬਾਈ, ਅੱਗੇ ਆ ਗਿਆ 4 ਨੰਬਰ ਡਾਇਮੰਡ ਪੀਸ। ਕਿਆ ਬਾਤ ਆ ਬਾਈ, ਕੀ ਬੋਲਾਂਗੇ ਇਹਨਾਂ ਬਾਰੇ ਕਿ ਨਹੀਂ?
ਬਸ ਡਾਕਟਰ ਬੋਲਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ।
ਚੜ੍ਹਦੇ ਚੜ੍ਹਦਾ ਪੀਸ ਆਉਣਾ ਇਦੂੰ ਗਾਹਾਂ ਦਾ। ਝੋਲੀ ਦਿਖਾਏ ਡਾਕਟਰ।
ਝੋਲੀ ਦਿਖਾ ਦਿੰਦੇ ਆ, ਲੈ ਪਿੱਛੇ ਤੋਂ ਪੁੜਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਪੁੜਾ।
ਫੁੱਲ ਚੌੜਾ ਡਾਕਟਰ, ਟੀਕੇ ਦੇ ਕਾਬਲ ਆ ਮਹੀਨੇ
ਚਾਰ ਥਣ, ਕੱਲਾ ਕੱਲਾ ਥਣ ਬਾਈ, ਬਿਊਟੀਫੁੱਲ ਬਾਈ, ਕਿਆ ਬਾਤ ਆ। ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ, ਗੁਲਾਬੀ, ਫੇਸ ਦੀ ਬਿਊਟੀ ਵੀ ਕਮਾਲ ਆ ਬਾਈ।
ਮੂੰਹ ਮੱਥਾ ਦੇਖ ਡਾਕਟਰ।
ਲੈ ਨਾਸਾਂ ਨੂਸਾਂ ਗੁਲਾਬੀ ਆ ਕਿ ਨਹੀਂ? ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਚਾਰ ਥਣ, ਕੱਲਾ ਕੱਲਾ ਥਣ, ਝੋਲੀ ਵੀ ਇੱਕ ਨੰਬਰ ਆ ਬਾਈ।
ਡਾਕਟਰ ਬੱਚੇ ਬੋਲਦੇ ਹੈਗੇ।
ਚੀਜ਼ਾਂ ਨੇ ਬਾਈ, ਆਹ ਚੀਜ਼ਾਂ ਜਿੱਦੇ ਤਿਆਰ ਹੋ ਗਈ ਨਾ, ਵਹਿੜ ਦੱਸੂਗੀ ਕਿ ਨਹੀਂ ਬਾਈ?
ਹਾਂ ਹਾਂ ਡਾਕਟਰ।
ਹਾਂ।
ਜੇ ਇਹੋ ਜਿਹੀਆਂ ਚੀਜ਼ਾਂ ਦਾ ਅਗਲਾ ਮੁੱਲ ਭਰਦਾ ਤੇ ਗਾਹਾਂ ਮੁੱਲ ਵੀ ਵਟਾ ਕੇ ਚੰਗਾ ਜਾਣਗੀਆਂ ਨਾ।
ਸਹੀ ਗੱਲ ਆ ਬਾਈ।
ਚੰਗੀ ਚੀਜ਼ ਨੇ ਤਾਂ ਚੰਗਾ ਮੁੱਲ ਵਟਾਉਣਾ ਡਾਕਟਰ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਬਾਕੀ ਜਾਤ ਬਰੀਡ ਕੰਨੋਂ ਤਾਂ ਬੱਚੇ ਯਾਰ ਕੋਈ ਵੀ ਨਹੀਂ ਘੱਟ। ਦੇਖ।
ਚੜ੍ਹਦੇ ਤੋਂ ਚੜ੍ਹਦਾ ਬੱਚਾ ਬਾਈ। ਆਹ ਪ੍ਰਿੰਟ ਦੀ ਤਾਂ ਵੈਸੇ ਹੀ ਮੰਗ ਫੁੱਲ ਆ ਗਈ। ਝੋਲੀ ਝੂਲੀ ਕਮਾਲ, ਬਿਊਟੀ, ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਪੂਰੀ।
ਜਾਤ ਬਰੀਡ ਕੰਨੋਂ ਦਾ ਡਾਕਟਰ ਜਮਾਂ ਭਰੀਆਂ ਪਈਆਂ ਬੱਸੀਆਂ।
ਸਹੀ ਗੱਲ ਆ ਬਾਈ।
ਬਾਕੀ ਆ ਇਹ ਜਮਾਂ ਪੱਧਰ ਆ, ਕੋਈ ਬੱਸੀ ਐ ਨਹੀਂ ਵੀ ਢਾਲੂ ਜੇ ਪੁੜੇ ਆ।
ਸਹੀ ਗੱਲ ਆ ਬਾਈ। ਤੇ ਬਾਕੀ ਮੁੱਲ ਜਾਇਜ਼ ਹੋਣਗੇ।
ਮੁੱਲ ਜਾਇਜ਼ ਹੋਣਗੇ ਡਾਕਟਰ।
ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ। ਇਹੋ ਜਿਹੇ ਬੱਚੇ ਟਾਵੇਂ ਟਾਵੇਂ ਹੀ ਮਿਲਦੇ ਆ ਕਿ ਨਹੀਂ ਬਾਈ?
ਬਹੁਤ ਘੱਟ
ਘੱਟ ਬੱਚੇ ਮਿਲਦੇ ਇੰਨੇ ਚੰਗੇ। ਬਾਕੀ ਮੁੱਲ ਨਹੀਂ ਮਿਲਣਾ ਜਿਹੜਾ ਬਾਈ ਨੇ ਦੇਤਾ, ਮੁੱਲ ਜਮਾਂ ਜਾਇਜ਼ ਮੁੱਲ ਹੋਣਗੇ, ਖਿੱਚ ਕੇ ਮੁੱਲ ਹੋਣਗੇ। ਕਿਉਂ ਮੁੱਲ ਪਹਿਲਾਂ ਹੀ ਬਾਈ ਦੇ ਖੈਰ ਜਾਇਜ਼।
ਡਾਕਟਰ ਹੁਣ ਇਹੋ ਜਿਹੇ ਬੱਚਿਆਂ ਦਾ ਮੁੱਲ ਆ 40 40, 45 45 ਹਜ਼ਾਰ ਹੋਈ ਜਾਂਦਾ। ਪਰ ਆਪਾਂ ਜਾਇਜ਼ ਮੁੱਲ ਕਰਾਂਗੇ।
ਓਕੇ, ਠੀਕ।
ਕਰਨ ਨੂੰ ਜਿੰਨਾ ਮਰਜ਼ੀ ਕਰ ਲਾ ਮੁੱਲ ਇਹਨਾਂ ਦਾ।
ਸਹੀ ਆ ਬਾਈ, ਮੁੱਲ ਕਰਨ ਨੂੰ ਬਾਈ ਕਹਿੰਦਾ ਜਿੱਡਾ ਮਰਜ਼ੀ ਕਰ ਲਾ, ਪਰ ਆਪਾਂ ਬਾਹਲਾ ਮੁੱਲ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਨਾਲ ਦੇ ਦੇਣੀ ਆ। ਜਿਵੇਂ ਬਾਈ ਕਹਿੰਦਾ ਆਪਾਂ ਨੂੰ ਭਾਅ ਚ ਆਈਆਂ, ਉਵੇਂ ਆਪਾਂ ਭਾਅ ਚ ਦੇ ਦੇਣੀ ਆ। ਠੀਕ ਹੈ ਕਿ ਨਹੀਂ? ਅੱਗੇ ਆ ਗਈ ਕਿਆ ਬਾਤ ਆ, ਫੇਸ ਦੇਖ ਕਰਮ ਵਾਲੀ ਦਾ ਕਿ ਨਹੀਂ?
ਦੇਖ ਡਾਕਟਰ ਅੱਗੇ ਬੱਚਾ। ਫੇਸ ਦਿਖਾ ਦੇ ਡਾਕਟਰ।
ਨਾਸਾਂ ਗੁਲਾਬੀ ਬਾਈ, ਤਿੰਨੇ ਕੱਪ ਗਈਆਂ ਇੱਕ ਦੂਜੇ ਨੇ ਕਰਮ ਸਹੀ ਗੱਲ ਆ।
ਜਮਾਂ ਡਾਕਟਰ ਚੜ੍ਹਦੇ ਚੜ੍ਹਦਾ ਬੱਚਾ ਗਾ। ਬਾਕੀ ਪਲੇ ਹੋਏ ਬੱਚੇ ਹੈਗੇ। ਬਾਕੀ ਝੋਲੀ ਦਿਖਾ ਦੇ, ਬਾਹਲੀ ਚੰਗੀ ਝੋਲੀ ਲੱਗੀ ਹੈ ਡਾਕਟਰ।
ਜਾਨ ਵਾਲੀ ਝੋਲੀ ਦੇਖੋ ਲੈ।
ਥਣ ਜਮਾਂ ਗੁਲਾਬੀ ਐ, ਕੱਲਾ ਕੱਲਾ
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ। ਪਿੱਛੇ
ਬਾਕੀ ਪਲੀ ਪੁਲੀ ਵੀ ਡਾਕਟਰ ਬੱਸੀ ਫੁੱਲ ਆ ਗਈ।
ਜਾਨ ਵਾਲੀ ਆ।
ਟੀਕੇ ਦੇ ਕਾਬਲ ਆ ਬੱਸੀ ਹੁਣ।
ਸਹੀ ਗੱਲ ਆ।
ਇਹੋ ਜਿਹੇ ਬੱਚੇ ਕਦੇ ਮਿਲਦੇ ਆ ਬਾਈ? ਲੈ, ਫੁੱਲ ਬਰੀਡ ਆ ਕਿ ਨਹੀਂ ਬੱਚਾ?
ਜਮਾ ਡਾਕਟਰ, ਕਹਿਣ ਦੀ ਲੋੜ ਹੀ ਨਹੀਂਗੀ।
ਆਪ ਹੀ ਬੋਲਦਾ ਬੱਚਾ।
ਇਹ ਬੱਚਿਆਂ ਦਾ ਮੁੱਲ ਡਾਕਟਰ ਪੈਣਾ ਹੀ ਪੈਣਾ ਹੈਗਾ।
ਪੈਣਾ ਹੀ ਪੈਣਾ ਬਾਈ, ਸਹੀ ਗੱਲ ਆ। ਜਮਾ ਕਬੂਤਰ ਦੇ ਬੱਚੇ ਆ, ਡਾਇਮੰਡ ਪੀਸ ਨੇ ਬਾਈ, ਕੀ ਬਾਤ।
ਗਾਹਕ ਡਾਕਟਰ ਮੰਗ ਹੀ ਬਾਹਲੀ ਕਰਦਾ ਇਹੋ ਜਿਹੇ ਬੱਚਿਆਂ ਦੀ। ਅਗਲਾ ਕਹਿੰਦਾ ਯਾਰ ਮਾੜੀ ਬੱਸੀ ਵੀ ਲਵਾਂਗੇ, ਕੀ ਫਾਇਦਾ ਹੈਗਾ, ਚੰਗੀਆਂ ਬੱਸੀਆਂ ਲੈ ਕੇ ਪਾਲੋ।
ਸਹੀ ਗੱਲ ਆ ਬਾਈ।
ਜਿਹੜੇ ਚਾਰ ਪੈਸੇ ਵਟਾ ਜਾਣ ਗਾਹਾਂ।
ਦੇਖੀ ਬਾਈ ਪੁੜਾ ਪੁੜਾ ਕਿੰਨਾ ਚੰਗਾ ਹਨਾ।
ਜਮਾ ਪੱਧਰ ਪਈ ਆ ਜਮਾ।
ਜਾਨ ਸਰ ਸੀਮਨ ਲਓ ਵਾਲੀ ਜਾਨ ਸਰ।
ਜਮਾ। ਲੱਤਾਂ ਲੁੱਤਾਂ ਕੰਨੋਂ ਪੂਰੀ ਫੁੱਲ ਮਜ਼ਬੂਤ ਆ।
ਸਹੀ ਗੱਲ ਆ ਬਾਈ।
ਬਾਕੀ ਫੇਸ ਫੂਸ ਦੇ ਡਾਕਟਰ।
ਕੀ ਬਾਤ ਆ, ਬਿਊਟੀ ਦੇ ਕਰਮ ਵਾਲੀ।
ਅਗਲਾ ਕਹਿ ਜਾਂਦਾ ਹੈਗਾ ਬੱਸੀਆਂ। ਬੱਸੀਆਂ ਦਾ ਮੁੱਲ ਭਰ ਕੇ ਆਇਆ, ਬੱਸੀਆਂ ਦਾ ਮੁੱਲ ਹੀ ਭਰਾਉਣਾ ਹੈਗਾ।
ਸਹੀ ਗੱਲ ਆ ਬਾਈ। ਚੀਜ਼ਾਂ ਨੇ, ਡਾਇਮੰਡ ਪੀਸ ਆ, ਕੋਕਾ ਪੀਸ ਆ ਬਾਈ।
ਚੀਜ਼ ਦਾ ਮੁੱਲ ਤਾਂ ਡਾਕਟਰ ਪੈਣਾ ਹੀ ਪੈਣਾ ਹੈਗਾ।
ਜੇ ਚੰਗੇ ਤੋਂ ਸਟਾਰਟ ਹੋਊਗਾ ਤਾਂ ਚੰਗਾ ਹੀ ਹੋਊਗਾ ਬਾਈ, ਕਿਉਂ ਬੱਚੇ ਚੰਗੇ ਆ। ਅੱਗੇ ਆ ਗਈ ਲਾਸਟ ਤੇ।
ਫੌੜਾ ਲੈ ਕੇ ਆਈ ਸੁਭਾਸ਼ ਓਏ।
ਮਾੜੀ ਜੀ ਫੋਟ ਆ ਨਾ ਇਹਦੇ।
ਫੌੜਾ ਲੈ ਕੇ ਆ ਫੌੜਾ।
ਹਨਾ ਕਾਲੇ?
ਡਾਕਟਰ ਮਾੜਾ ਜਿਹਾ ਨਿਸ਼ਾਨ ਹੀ ਹੈਗਾ, ਦੇਖੀ।
ਉਹਦਾ ਕੋਈ ਚੱਕਰ ਤਾਂ ਹੈ ਨਹੀਂਗਾ।
ਕੋਈ ਵੀ ਚੱਕਰ ਨਹੀਂ ਉਹਦਾ, ਸਾਈਡ ਤੇ ਹੀ ਆ, ਥਣਾਂ ਤੋਂ ਪਾਸੇ ਆ।
ਹਾਂ।
ਬਾਕੀ ਜਿਹੜੀ ਚੀਜ਼ ਆ ਡਾਕਟਰ, ਚੀਜ਼ ਦਿਖਾ ਦੇ।
ਬਿਊਟੀ ਹਾਂ, ਲੈ ਫੇਸ ਦੇਖ, ਬੋਦੀ ਬਾਦੀ ਪੂਰੀ ਚੰਗੀ ਐ, ਇੱਕ ਨੰਬਰ ਬੱਚਾ ਬਈ, ਉੱਤੋਂ ਪੱਧਰ ਜਮਾ, ਕੋਈ ਢੂਈ ਨਹੀਂ ਜਗਦੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕਿ ਨਹੀਂ ਬਾਈ?
ਜਮਾ ਡਾਕਟਰ।
ਹਾਂ।
ਕਿਸੇ ਪਾਸੋਂ ਨਹੀਂ ਬੱਸੀ ਹੱਥ ਧਰਾਉਂਦੀ।
ਲੈ ਫੇਸ ਫੂਸ ਦੇਖੋ ਕਰਮ ਵਾਲੀ ਦਾ, ਬੜਾ ਚੰਗਾ, ਲੈ ਫੁੱਲ ਬਿਊਟੀ ਆ ਕਰਮ ਵਾਲੀ ਤੇ। ਕਿਆ ਬਾਤ ਆ ਬਾਈ।
ਇਹੋ ਜਿਹੇ ਬੱਚਿਆਂ ਦੀ ਮੰਗ ਕਰਦੇ ਆ ਡਾਕਟਰ ਗਾਹਕ।
ਸਹੀ ਗੱਲ ਹੈ।
ਅਗਲਾ ਕਹਿੰਦਾ ਚੀਜ਼ ਚੰਗੀ ਹੋਵੇ ਬਈ।
ਬਹੁਤ ਘੱਟ ਮਿਲਦੇ ਆ ਇਹ ਬੱਚੇ ਕਿ ਨਹੀਂ ਬਾਈ?
ਬਹੁਤ ਘੱਟ। ਬਾਕੀ ਤੋਰਾ ਤੂਰਾ ਜਮਾ ਡਾਕਟਰ ਇੱਕ ਨੰਬਰ ਆਗਾ।
ਹੁਣ ਆ ਬੱਚਾ ਯਾਰ ਬਈ ਜਿਹੜੇ ਮਰਜ਼ੀ ਸੀਮਨ ਦਾ ਕਹਿ ਦੇ।
ਮੈਂ ਡਾਕਟਰ ਚਾਹੇ ਰਿਕਾਰਡ ਦੱਸੀ ਜਾ, ਬੋਲੀ ਜਾ, ਪਰ ਆਪਾਂ ਬੋਲਣਾ ਨਹੀਂਗਾ, ਬੱਚਾ ਆਪ ਹੀ ਦੱਸੀ ਜਾਂਦਾਗਾ।
ਸਹੀ ਗੱਲ ਆ ਬਾਈ।
ਚੰਗੇ ਸੀਮਨ ਦਾ ਬੱਚਾ ਤਾਂ ਬੋਲੂਗਾ।
ਬੋਲੂਗਾ।
ਆਪਣੇ ਕਹਿਣ ਨਾਲ ਨਹੀਂਗਾ।
ਸਹੀ।
ਇਹ ਆਪ ਦੱਸਦਾ ਕਿ ਮੈਂ ਚੰਗੇ ਰਿਕਾਰਡ ਦਾ ਬੱਚਾ। ਜਾਤ ਬਰੀਡ ਦੇਖ ਬੱਸੀ ਦੀ।
ਲੈ ਬਿਊਟੀਫੁਲ ਆ, ਬਿਊਟੀ ਤੋਂ ਹੀ ਪਤਾ
ਇਹ ਉਹ ਬੱਸੀ ਹੈ ਡਾਕਟਰ ਜਿਹੜੀ ਜੰਮਦੀ ਕਹਿੰਦੇ ਨਾ ਲੋਕ ਵੀ ਅਸੀਂ 15 ਦੀ ਕੱਟ ਲਾਂਗੇ, 20 ਦੀ ਕੱਟ ਲਾਂਗੇ।
ਉਹ ਬੱਚੇ
ਇਹ ਉਹ ਚੀਜ਼ ਆ ਇਹ।
ਸਹੀ ਗੱਲ ਆ। ਬਾਕੀ ਕਾਲੇ ਏਡੀਆਂ ਏਡੀਆਂ ਬੱਚੀਆਂ ਕਰਨ ਤੇ ਖਰਚਾ ਬਹੁਤ ਆ ਜਾਂਦਾ
ਡਾਕਟਰ 50 60 60 ਹਜ਼ਾਰ ਖਰਚਾ ਖਾ ਜਾਂਦੀਆਂ ਏਡੀਆਂ ਬੱਸੀਆਂ ਹੋਣ ਚ।
ਬਈ ਆਰਾਮ ਨਾਲ ਖਾ
ਦੁੱਧ ਦਾ, ਫੀਡ ਦਾ ਖਰਚਾ ਲਾਉਣ ਲੱਗ ਜਾਈਏ ਨਾ ਆਪਾਂ, 50,000 ਤੋਂ ਬਾਹਰ।
ਜੇ ਸਹੀ ਤਰੀਕੇ ਨਾਲ ਪਾਲਣੀਆਂ।
50,000 ਤੋਂ ਬਾਹਰ ਤਿਆਰ ਹੁੰਦੀ ਹੈ ਜਿਹੜੀ ਬੱਸੀ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਦੱਸਿਆ ਵੀ ਆਪਾਂ ਕੋਈ 40 ਨਹੀਂ 45 ਨਹੀਂ ਮੰਗਣਾ, ਜਮਾ ਜਾਇਜ਼ ਮੁੱਲ ਨਾਲ ਹੀ ਦੇ ਦੇਣੀ ਆ ਬਾਈ। ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਲੈ।
ਬ੍ਰਾਂਡ ਹੀ ਲਿਆਂਦੇ ਡਾਕਟਰ ਭਾਲ ਕੇ।
ਬ੍ਰਾਂਡ ਹੀ ਆ ਬਾਈ।
ਜਮਾ।
ਜਿੰਨਾ ਬੋਲਾਂਗੇ ਬਾਈ ਓਨਾ ਥੋੜਾ ਬੱਚਿਆਂ ਬਾਰੇ ਤਾਂ।
ਥੋੜਾ ਡਾਕਟਰ ਉਹਨਾਂ ਦਾ ਥੋੜਾ।
ਹਾਂ, ਬੱਚੇ ਆਪ ਹੀ ਮੂੰਹੋਂ ਬੋਲਦੇ ਆ, ਕੁਆਲਿਟੀ ਦੱਸਦੀ ਹੈਗੀ।
ਇੱਕ ਇੱਕ ਨਜ਼ਰ ਨੇ ਮੰਨ ਕੇ ਚੱਲ ਬੱਚਾ ਪਰਖ ਦੇਣਾ ਕਿ ਨਹੀਂ?
ਜਮਾਂ ਡਾਕਟਰ, ਜਮਾਂ।
ਐ ਨਹੀਂ ਹੈਗਾ ਵੀ ਮੰਨ ਕੇ ਚੱਲ ਵੀ ਪਰਖਣਾ ਪਊਗਾ ਬੱਚਾ।
5 ਸਾਲ ਦਾ ਬੱਚਾ ਵੀ ਡਾਕਟਰ ਬੋਲ ਕੇ ਦੱਸ ਦੂਗਾ ਵੀ ਬੱਸੀਆਂ ਬਰੀਡ ਵਾਲੀਆਂ।
ਸਹੀ ਗੱਲ ਆ।
ਬੰਦੇ ਨੇ ਤਾਂ ਦੱਸਣਾ ਹੀ ਦੱਸਣਾ।
ਦੱਸਣਾ ਹੀ ਦੱਸਣਾ ਬਾਈ। ਨਗੀਨੇ ਆ, ਡਾਇਮੰਡ ਪੀਸ ਆ ਬਾਈ, ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ
ਉਹੀ ਰੇਟ ਭਰੂਗਾ ਵੀਰ ਜਿਹਨੂੰ ਪਰਖਾ।
ਪਰਖਾ ਬਾਈ।
ਜਿਹਨੂੰ ਪਰਖ ਨਹੀਂ, ਉਹਨੂੰ ਚਾਹੇ ਮੂਹਰੇ ਦਿਖਾਈ ਜਾਗੇ ਡਾਕਟਰ ਖੋਲ ਖੋਲ, ਉਹ ਐਂ ਕਹੀ ਜਾਊ ਯਾਰ ਬੱਸੂ ਹੀ ਆ। ਉਹਨੇ ਆਹ ਗੱਲ ਹੀ ਕਹਿਣੀ ਆ।
ਬੱਚੀ ਬੱਚੀ ਦਾ ਮੁੱਲ ਆ ਬਾਈ, ਬੱਚੀ 5-4000 ਦੀ ਮਿਲ ਜਾਂਦੀ।
ਹੁਣ 10,000 ਤੱਕਰ ਦਾ ਸੀਮਨ ਗਏ ਪਏ ਡਾਕਟਰ ਬੱਸਿਆਂ ਦੇ।
ਸਹੀ ਗੱਲ ਆ ਬਾਈ।